ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਲਾਈਵ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਮਾਸਟਰ ਕਿੱਕਰ ਸਿੰਘ। ਸੋ ਨਵੀਂ ਤੇ ਤਾਜ਼ਾ ਖਬਰ ਨਾਲ ਜੁੜ ਰਿਹਾ ਤੁਹਾਡੇ ਨਾਲ। ਸਿੱਖਿਆ ਵਿਭਾਗ ਦਾ ਇੱਕ ਨਵਾਂ ਚਮਤਕਾਰ, ਅਜੀਤ ਤੇ ਆਈ ਨਵੀਂ ਖਬਰ ਦੇ ਹਵਾਲੇ ਨਾਲ ਤੁਹਾਡੇ ਸਾਹਮਣੇ ਆ ਰਹੇ ਹਾਂ। ਸਕੂਲਾਂ ਦੇ ਵਿੱਚ ਚਿੰਤਾ, ਨਾ ਫੇਲ ਹੋਣ ਦਾ ਡਰ ਹੁਣ ਕੋਈ ਨਹੀਂ। ਜਿਹੜੇ ਪਹਿਲਾਂ ਸਿੱਖਿਆ ਨੀਤੀ ਸੀ, 8ਵੀਂ ਤੱਕ ਬੱਚਿਆਂ ਨੂੰ ਫੇਲ ਨਹੀਂ ਕਰਨਾ, ਉਹੀ ਸਿੱਖਿਆ ਨੀਤੀ ਹੁਣ ਸੀਨੀਅਰ ਸੈਕੰਡਰੀ ਤੱਕ ਹੋ ਗਈ ਲਾਗੂ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਇੱਕ ਨਵਾਂ ਚਮਤਕਾਰ ਕੀਤਾ ਗਿਆ ਹੈ। ਸੂਬੇ ਦੇ ਸਾਰੇ ਗੈਰ ਹਾਜ਼ਰ ਤੇ ਫੇਲ ਵਿਦਿਆਰਥੀ ਆਪਣੇ ਆਪ ਕਰ ਦਿੱਤੇ ਸਿੱਖਿਆ ਬੋਰਡ ਨੇ ਪਾਸ। ਸਿੱਖਿਆ ਸੁਧਾਰਾਂ 'ਚ ਕ੍ਰਾਂਤੀ ਲਿਆਉਣ ਦਾ ਦਾਅਵਾ ਲੈ ਕੇ ਸੱਤਾ ਵਿੱਚ ਆਈ aam aadmi party ਦੀ ਸਰਕਾਰ ਨੇ ਸਿੱਖਿਆ ਵਿਭਾਗ ਦਾ ਨਵਾਂ ਹੀ ਕਾਰਨਾਮਾ ਕਰਦਿਆਂ ਲੰਘੇ ਇਮਤਿਹਾਨਾਂ 'ਚੋਂ ਸੂਬੇ ਦੇ ਸਾਰੇ ਪ੍ਰਾਇਮਰੀ ਅਤੇ ਨਾਨ ਪ੍ਰਾਇਮਰੀ ਕਲਾਸਾਂ ਦੇ ਪਾਸ ਹੋਏ ਵਿਦਿਆਰਥੀਆਂ ਦੇ ਨਾਲ ਨਾਲ ਫੇਲ ਅਤੇ ਲੰਮੇ ਸਮੇਂ ਤੋਂ ਗੈਰ ਹਾਜ਼ਰ ਰਹੇ ਵਿਦਿਆਰਥੀਆਂ ਨੂੰ ਵੀ ਪਾਸ ਕਰ ਦਿੱਤਾ ਹੈ। ਅਗਲੀ ਕਲਾਸ ਵਿੱਚ ਪ੍ਰਮੋਟ ਕਰ ਦਿੱਤਾ ਹੈ ਉਹਨਾਂ ਵਿਦਿਆਰਥੀਆਂ ਨੂੰ ਜਿਹੜੇ ਵਿਦਿਆਰਥੀ ਸਕੂਲਾਂ ਵਿੱਚ ਗੈਰ ਹਾਜ਼ਰ ਰਹੇ। ਜਿਹੜੇ ਵਿਦਿਆਰਥੀ ਪੰਜਾਬੀ ਨਹੀਂ ਲਿਖ ਸਕਦੇ, ਪੰਜਾਬੀ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਵੀ ਪ੍ਰਮੋਟ ਕਰਕੇ ਅਗਲੀਆਂ ਕਲਾਸਾਂ ਵਿੱਚ ਦਾਖਲਾ ਲੈਣ ਲਈ ਕਹਿ ਦਿੱਤਾ ਹੈ। ਇਹ ਪੰਜਾਬ ਸਕੂਲ ਦੀ ਇੱਕ ਸਿੱਖਿਆ ਵਿੱਚ ਨਵੀਂ ਕ੍ਰਾਂਤੀ ਜਿਹੜੀ ਲੈ ਕੇ ਆਂਦੀ ਗਈ ਹੈ। ਜਾਣਕਾਰੀ ਅਨੁਸਾਰ 28 ਮਾਰਚ ਨੂੰ ਸੂਬੇ ਦੇ ਸਰਕਾਰੀ ਸਕੂਲਾਂ ਨੇ ਆਪਣਾ ਨਤੀਜਾ ਐਲਾਨ ਕਰਨਾ ਸੀ, ਜਿਸ 'ਚੋਂ ਪਾਸ ਵਿਦਿਆਰਥੀ ਅਗਲੀ ਕਲਾਸ ਵਿੱਚ ਪ੍ਰਮੋਟ ਹੋ ਜਾਂਦੇ ਹਨ ਅਤੇ ਲੰਮੇ ਸਮੇਂ ਤੋਂ ਗੈਰ ਹਾਜ਼ਰ ਅਤੇ ਫੇਲ ਵਿਦਿਆਰਥੀ ਨੂੰ ਉਸੇ ਕਲਾਸ ਵਿੱਚ ਦੁਬਾਰਾ ਦਾਖਲਾ ਦੇਣਾ ਹੁੰਦਾ ਹੈ। ਜਾਣਕਾਰੀ ਅਨੁਸਾਰ ਅਧਿਆਪਕਾਂ ਵੱਲੋਂ 28 ਮਾਰਚ ਨੂੰ ਐਲਾਨ ਕੀਤੇ ਨਤੀਜੇ ਫੇਲ ਅਤੇ ਗੈਰ ਹਾਜ਼ਰ ਰਹੇ ਬੱਚਿਆਂ ਦਾ ਨਤੀਜਾ ਸਿੱਖਿਆ ਵਿਭਾਗ ਨੂੰ ਜਿਉਂ ਦਾ ਤਿਉਂ ਦੱਸਿਆ ਗਿਆ, ਪਰ aam aadmi party ਦੀ ਸਰਕਾਰ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਅੱਜ ਜਦੋਂ ਉਸੇ ਸਕੂਲਾਂ ਦੇ ਵਿੱਚ ਨਤੀਜੇ ਨੂੰ ਸਿੱਖਿਆ ਵਿਭਾਗ ਦੇ ਈ ਪੰਜਾਬ ਪੋਰਟਲ ਤੇ ਅਧਿਆਪਕ ਚੜ੍ਹਾਉਣ ਲੱਗੇ ਤਾਂ ਪਹਿਲਾਂ ਤਾਂ ਪੋਰਟਲ ਖੁੱਲ੍ਹ ਹੀ ਨਹੀਂ ਰਿਹਾ ਸੀ ਅਤੇ ਇੰਨੇ ਨੂੰ ਸਿੱਖਿਆ ਵਿਭਾਗ ਵੱਲੋਂ ਸੂਬੇ ਦੇ ਸਮੂਹ ਸਕੂਲ ਮੁਖੀਆਂ ਨੂੰ ਉਹਨਾਂ ਦੇ ਮੋਬਾਈਲਾਂ ਤੇ ਬਣੇ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਸੰਬੰਧੀ ਗਰੁੱਪਾਂ ਵਿੱਚ ਸੁਨੇਹਾ ਆਉਂਦਾ ਹੈ ਕਿ ਸਕੂਲ ਮੁਖੀ ਧਿਆਨ ਦੇਣ, ਈ ਪੰਜਾਬ ਪੋਰਟਲ ਉੱਪਰ ਪਹਿਲੀ, ਦੂਜੀ, ਤੀਸਰੀ, ਚੌਥੀ, ਛੇਵੀਂ, ਸੱਤਵੀਂ, ਨੌਵੀਂ ਤੇ 11ਵੀਂ ਜਮਾਤਾਂ ਦੇ ਸਾਰੇ ਵਿਦਿਆਰਥੀਆਂ ਦਾ ਡਾਟਾ ਅਗਲੀ ਜਮਾਤ ਵਿੱਚ ਸਿਸਟਮ ਵੱਲੋਂ ਆਪਣੇ ਆਪ ਹੀ ਪ੍ਰਮੋਟ ਕਰ ਦਿੱਤਾ ਗਿਆ ਹੈ। ਸਿਰਫ ਪ੍ਰੀ ਪ੍ਰਾਇਮਰੀ ਅਤੇ ਬੋਰਡ ਜਮਾਤਾਂ ਦਾ ਡਾਟਾ ਪ੍ਰਮੋਟ ਨਹੀਂ ਕੀਤਾ ਗਿਆ, ਸੋ ਪ੍ਰਾਇਮਰੀ ਜਮਾਤਾਂ ਨੂੰ ਅਗਲੀ ਕਲਾਸਾਂ 'ਚੋਂ ਪ੍ਰਮੋਟ ਰਿਟੇਨ ਸਕੂਲਾਂ ਦੇ ਵਿੱਚ ਦਾਖਲਾ ਦਿੱਤਾ ਜਾਵੇਗਾ।
ਕਿ ਹੁਣ ਜਿਹੜੀਆਂ ਕਲਾਸਾਂ ਦੇ ਵਿੱਚ ਉਹਨਾਂ ਨੂੰ ਅਗਲੀਆਂ ਕਲਾਸਾਂ ਵਿੱਚ ਦਾਖਲਾ ਦੇ ਦਿੱਤਾ ਜਾਵੇਗਾ। ਸੋ aam aadmi party ਦੇ ਜਿਹੜੇ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ ਕਿ ਜਿਹੜੇ ਕਿ ਸਿੱਖਿਆ ਪੰਜਾਬ ਵਿੱਚ ਇੱਕ ਨੰਬਰ 'ਤੇ ਲੈ ਕੇ ਆਂਦੀ ਜਾਵੇਗੀ, ਐਮੀਨੈਂਸ ਸਕੂਲ ਬਣਾਏ ਜਾ ਰਹੇ ਨੇ, ਸਕੂਲਾਂ ਨੂੰ ਜਿਹੜਾ ਕਿ ਰੰਗ ਰੋਗਨ ਕਰਕੇ ਉਹਨਾਂ ਦੇ ਸਮਾਰਟ ਸਕੂਲ, ਪਹਿਲੇ ਕਾਂਗਰਸ ਸਰਕਾਰ ਵਿੱਚ ਸਮਾਰਟ ਸਕੂਲ ਬਣੇ ਸੀ, ਹੁਣ ਸਕੂਲ ਆਫ ਐਮੀਨੈਂਸ ਕਰਿਆ ਜਾ ਰਿਹਾ ਹੈ, ਲੇਕਿਨ ਅੰਦਰ ਖੋਖਲੇ ਨੇ ਸਭ ਕੁਝ, ਜੋ ਬੱਚੇ ਪੰਜਾਬੀ ਨਹੀਂ ਪੜ੍ਹ ਸਕਦੇ। ਪਿੱਛੇ ਜਿਹੇ ਸਿੱਖਿਆ ਮੰਤਰੀ ਨੇ ਇੱਕ ਸਕੂਲ ਦਾ ਦੌਰਾ ਕਰਕੇ ਉਸ ਬੱਚਿਆਂ ਨੂੰ ਪੰਜਾਬੀ ਵਿੱਚ ਜਿਹੜਾ ਕਿ ਲਿਖਣੀ ਔਰ ਪੜ੍ਹਨੀ ਵੀ ਨਹੀਂ ਆ ਰਹੀ ਸੀ, ਸੋ ਉਹਨਾਂ ਨੇ ਉਸ ਟਾਈਮ ਉਹਨਾਂ ਸਕੂਲ ਵਾਲੇ ਟੀਚਰਾਂ ਨੂੰ ਜਿਹੜਾ ਕਿ ਸਸਪੈਂਡ ਕੀਤਾ ਸੀ। ਲੇਕਿਨ ਦੂਸਰੇ ਪਾਸੇ ਵੱਡੇ ਵੱਡੇ ਦਾਅਵੇ ਕਰਕੇ ਇਹ ਸਰਕਾਰ ਕਿਹੜੀ ਪੰਜਾਬ ਦੇ ਵਿੱਚ ਸਿੱਖਿਆ ਦਾ ਜਿਹੜਾ ਬੇੜਾ ਗਰਕ ਕੀਤਾ ਜਾ ਰਿਹਾ ਹੈ, ਸਿੱਖਿਆ ਨੂੰ ਜਿਹੜਾ ਉਹ ਛਿੱਕੇ 'ਤੇ ਟੰਗਿਆ ਜਾ ਰਿਹਾ ਹੈ। ਸਿੱਖਿਆ ਦੇ ਵਿੱਚ ਜਿਹੜੇ ਅੱਜ ਟੀਚਰਸ ਨੇ, ਜਿਹੜੇ ਅਧਿਆਪਕ ਨੇ, ਸਭ ਤੋਂ ਪਹਿਲਾਂ ਉਹ ਜ਼ਿੰਮੇਵਾਰ ਨੇ, ਲੇਕਿਨ ਉਹ ਅਧਿਆਪਕ ਵੀ ਆਪਣੀ ਜ਼ਿੰਮੇਵਾਰੀ ਤੋਂ ਇਸ ਤਰ੍ਹਾਂ ਕਿਤੇ ਪਿੱਛੇ ਹਟਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜਾ ਇੱਕ ਪਾਸੇ ਉਹਨਾਂ ਨੂੰ ਵੀ ਨਹੀਂ ਪਤਾ ਕਿ ਜਿਹੜਾ ਬੱਚਾ ਸਕੂਲ ਦੇ ਵਿੱਚ ਗੈਰ ਹਾਜ਼ਰ ਰਿਹਾ ਹੈ, ਉਹਨੂੰ ਵੀ ਜਿਹੜਾ ਅਗਲੀ ਕਲਾਸ ਵਿੱਚ ਪ੍ਰਮੋਟ ਕਰਨ ਦਾ ਹੁਕਮ ਦਿੱਤਾ ਗਿਆ ਹੈ, ਉਹਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ ਹੈ, ਅਗਲੀਆਂ ਕਲਾਸਾਂ ਵਿੱਚ ਉਹਨਾਂ ਨੂੰ ਦਾਖਲਾ ਦਿੱਤਾ ਜਾ ਰਿਹਾ ਹੈ। ਸੋ ਇਹ ਤਾਂ ਫਿਰ ਸਿੱਖਿਆ ਦੇ ਵਿੱਚ ਜਿਹੜਾ ਕਿ ਸੁਧਾਰ ਹੋਣ ਦੀ ਬਜਾਏ ਸਿੱਖਿਆ ਵਿੱਚ ਨਿਘਾਰ ਹੀ ਹੋਏਗਾ। ਜਿਹੜੇ ਕਿ ਅੱਜ ਕਹਿ ਰਹੇ ਕਿ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਬਹੁਤ ਜ਼ਿਆਦਾ ਗਿਣਤੀ ਵੱਧ ਰਹੀ ਹੈ, ਜਦੋਂ ਬੱਚਿਆਂ ਨੂੰ ਫੇਲ ਹੀ ਨਹੀਂ ਕਰਨਾ, ਬੱਚਿਆਂ ਨੂੰ ਅਸੀਂ ਜਿਹੜਾ ਕਿ ਉਹ ਅਗਲੀਆਂ ਕਲਾਸਾਂ 'ਚ ਚੜ੍ਹਾਈ ਜਾਣਾ, ਅਗਲੀਆਂ ਕਲਾਸਾਂ ਚੜ੍ਹਾਈ ਜਾਣਾ, ਅਤੇ ਉਹ ਬੱਚੇ ਫਿਰ ਅੱਗੇ ਜਾ ਕੇ ਕੀ ਕਰਨਗੇ? ਸਰਕਾਰ ਦੀ ਨੀਅਤ 'ਤੇ ਸ਼ੱਕ ਜਾਂਦਾ ਹੈ ਕਿ ਸਰਕਾਰ ਇਸੇ ਕਰਕੇ ਹੀ ਵੀ ਬੱਚਿਆਂ ਨੂੰ ਅੱਗੇ ਜਦੋਂ ਇੰਟਰਨੈਸ ਟੈਸਟ ਹੁੰਦੇ ਨੇ ਤਾਂ ਉਹ ਟੈਸਟ ਜਦੋਂ ਅੱਗੇ ਕੁਆਲੀਫਾਈ ਨਹੀਂ ਕਰਦੇ ਤਾਂ ਫਿਰ ਉਹ ਬੱਚੇ ਕਿਸੇ ਪਾਸੇ ਨਹੀਂ ਰਹਿ ਸਕਦੇ। ਸੋ ਸਰਕਾਰ ਦੀ ਮਨਸ਼ਾ ਵੀ ਉਹਨਾਂ ਸਰਕਾਰਾਂ ਵਾਂਗ ਜਿਵੇਂ ਪਹਿਲੀਆਂ ਸਰਕਾਰਾਂ ਦੀ ਸੀਗੀ। ਸੋ ਸਰਕਾਰਾਂ ਸਿੱਖਿਆ ਦਾ ਜਿਹੜਾ ਕਚੂੰਬਰ ਕੱਢਣ ਲੱਗੀਆਂ ਹੋਈਆਂ ਨੇ। ਸੋ ਜਿਹੜੇ ਦੱਖਣ ਵਾਲੇ ਪਾਸੇ ਸਿੱਖਿਆ ਹੈਗੀ ਭਾਰਤ ਦੇ ਵਿੱਚ ਇੱਕ ਨੰਬਰ 'ਤੇ, ਜਿਹੜੀ ਪੰਜਾਬ ਦੀ ਸਿੱਖਿਆ ਜਿਹੜੀ ਬਹੁਤ ਪਿੱਛੇ ਰਹਿ ਰਹੀ, ਉਹ ਪਛੜਦਾ ਜਾ ਰਿਹਾ ਪੰਜਾਬ। ਅੱਜ ਪੰਜਾਬ ਤੋਂ ਤਾਂ ਹੀ ਜਿਹੜੇ ਕਿ ਆਈਲੈਟਸ ਸੈਂਟਰ ਖੁੱਲ੍ਹ ਰਹੇ ਨੇ, ਜਿਹੜੇ ਵੱਡੇ ਵੱਡੇ ਟਿਊਸ਼ਨ ਸੈਂਟਰ ਖੋਲ੍ਹ ਰਹੇ ਨੇ, ਉਹ ਇਸੇ ਕਰਕੇ ਅੱਜ ਜਿਨ੍ਹਾਂ ਨੇ ਕੋਈ IPS ਜਾਂ PCS test ਤਿਆਰ ਦੇਣੀ ਹੁੰਦੀ, ਤਿਆਰੀ ਕਰਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ, ਸਿਰਫ ਬਾਹਰ ਜਾਣਾ ਪੈਂਦਾ ਹੈ। ਸੋ ਇਹ ਜਿਹੜੇ ਪੰਜਾਬ ਦੇ ਜਿਹੜੀ ਮੁੱਢਲੀ ਸਿੱਖਿਆ ਹੈ, ਉਹਦਾ ਨਿਘਾਰ ਕਰਨ ਵਾਸਤੇ ਸਰਕਾਰਾਂ ਜ਼ਿੰਮੇਵਾਰ ਨੇ। ਸੋ ਪੰਜਾਬ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ ਔਰ ਜਿਹੜੇ ਸਕੂਲ ਸਿੱਖਿਆ ਦਾ ਮਹਿਕਮੇ ਨੇ, ਉਹਨਾਂ ਨੂੰ ਜਿਹੜਾ ਕਿ ਉੱਪਰੋਂ ਇਸ ਤਰ੍ਹਾਂ ਦੇ ਹਦਾਇਤਾਂ ਹੋਣੀਆਂ ਚਾਹੀਦੀਆਂ ਨੇ ਕਿ ਬਿਨਾਂ ਟੈਸਟ ਔਰ ਬਿਨਾਂ ਪੇਪਰ ਜਿਹੜਾ ਕਿ ਬੱਚੇ ਦਾ ਪੂਰੀ ਨਿਗਰਾਨੀ ਹੋਵੇ ਔਰ ਬੱਚੇ ਨੂੰ ਉਹ ਹੀ ਅਗਲੀ ਕਲਾਸ 'ਚ ਪ੍ਰਮੋਟ ਕੀਤਾ ਜਾਵੇ ਜਿਹੜਾ ਬੱਚਾ ਵਧੀਆ ਸਭ ਕਰ ਸਕਦਾ ਹੋਵੇ। ਪੰਜਾਬੀ, ਮੈਥ, ਹਿੰਦੀ, ਚਾਰ ਜਿਹੜੇ ਸਬਜੈਕਟ ਨੇ, ਉਹ ਬੱਚਾ ਸਟਾਰਟਿੰਗ ਤੋਂ ਜਿਹੜਾ ਕਿ ਪੜ੍ਹ ਸਕਦਾ ਹੋਵੇ ਔਰ ਉਹਨਾਂ ਨੂੰ ਸੋਲਵ ਕਰ ਸਕਦਾ ਹੋਵੇ। ਔਰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਕਿ ਇਸੇ ਕਰਕੇ ਲੋਕ ਪ੍ਰਾਈਵੇਟ ਸਕੂਲਾਂ ਨੂੰ ਪਹਿਲ ਦੇ ਰਹੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਬਿਨਾਂ ਕਿਸੇ ਪੇਪਰ ਤੋਂ, ਬਿਨਾਂ ਕਿਸੇ ਟੈਸਟ ਤੋਂ ਬੱਚੇ ਨੂੰ ਪ੍ਰਮੋਟ ਕਰਨਾ ਜਿਹੜਾ ਕਿ ਇੱਕ ਰੀਤ ਚੱਲੀ ਸੀ ਪਿੱਛੇ, ਉਹੀ ਵਾਰ-ਵਾਰ ਅੱਗੇ ਚਲਾਈ ਜਾ ਰਹੀ ਹੈ ਕਿ ਬੱਚੇ ਨੂੰ ਪ੍ਰਮੋਟ ਕਰੀ ਜਾਓ, ਅਗਲੀ ਕਲਾਸਾਂ 'ਚ ਪ੍ਰਮੋਟ ਕਰੀ ਜਾਓ। ਸਿੱਖਿਆ ਦਾ ਕੀਤਾ ਜਾ ਰਿਹਾ ਕਚੂੰਬਰ। ਧੰਨਵਾਦ।